ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 20 ਅਗਸਤ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿੰਨਾ ਭਾਗਾਂ ਦੇ ਵਿੱਚ ਵੀਰੋ ਆਪਾਂ ਨੂੰ ਗਰਜ ਚਮਕ ਬੱਦਲਵਾਈ ਦੇ ਨਾਲ ਮੀਂਹ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਨੇ ਤੇ ਕਿੰਨਾ ਭਾਗਾਂ ਦੇ ਵਿੱਚ ਮੌਸਮ ਠੀਕ ਰਹੇਗਾ। ਸਾਰੀ ਜਾਣਕਾਰੀ ਵੀਰੋ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਦਿਨ ਦੇ ਸਮੇਂ ਵਿੱਚ ਟੁੱਟਵੀਆਂ ਬਰਸਾਤੀ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਿਵੇਂ ਕਿ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ, ਅੱਜ ਸਵੇਰ ਦੀ ਵੀਡੀਓ 'ਚ ਦੱਸਿਆ ਗਿਆ ਸੀ ਕਿ ਵੀਰੋ ਦੁਪਹਿਰ ਦੇ ਆਸ-ਪਾਸ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਆਪਾਂ ਨੂੰ ਟੁੱਟਵੇਂ ਰੂਪਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸੋ ਵੀਰੋ, ਛੋਟੇ-ਮੋਟੇ ਮੀਂਹ ਦੇ ਸਪੈਲ ਅੱਜ ਦਿਨ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲੇ ਨੇ। ਰਾਤ ਨੂੰ ਵੀਰੋ ਹੁਣ ਤੋਂ ਆਉਂਦੇ ਘੰਟਿਆਂ ਦੇ ਬਾਅਦ ਜੇਕਰ ਆਪਾਂ ਗੱਲ ਕਰੀਏ ਪੰਜਾਬ ਦਾ ਵੀਰੋ ਦੱਖਣੀ ਤੇ ਪੂਰਬੀ ਹਿੱਸਾ, ਜਿਵੇਂ ਕਿ ਬਠਿੰਡੇ ਤੋਂ ਲੈ ਕੇ ਵੀਰੋ ਬਠਿੰਡਾ, ਮਾਨਸਾ, ਬਰਨਾਲਾ, ਕੁਛ ਭਾਗ ਸੰਗਰੂਰ ਦੇ ਗਾਂ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਵਗੈਰਾ ਵੀ, ਜੋ ਕਿ ਪੂਰਬੀ ਤੇ ਵੀਰੋ ਪੰਜਾਬ ਦੇ ਦੱਖਣੀ ਭਾਗ ਨੇ ਜੋ ਰਾਜਸਥਾਨ ਤੇ ਹਰਿਆਣੇ ਦੇ ਨੇੜੇ ਪੈਂਦੇ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਅੱਜ ਰਾਤ ਦੇ ਸਮੇਂ ਵੀ ਆਪਾਂ ਨੂੰ ਟੁੱਟਵੇਂ ਰੂਪਾਂ ਦੇ ਵਿੱਚ ਵੱਖ-ਵੱਖ ਸਮੇਂ ਵੀਰੋ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬੱਦਲਾਂ ਦੀ ਗਰਜ ਚਮਕ, ਹਲਕਾ ਮੀਂਹ ਕਿਤੇ ਦਰਮਿਆਨਾ ਮੀਂਹ ਕਿਤੇ ਤੇਜ਼ ਛਾਟੇਦਾਰ ਮੀਂਹ ਵੀਰੋ ਕੁਝ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਘੰਟਾ 2 ਘੰਟੇ ਲਈ ਝੜੀ ਨੁਮਾ ਬਰਸਾਤ ਵੀ ਦੇਖਣ ਨੂੰ ਮਿਲ ਸਕਦੀ ਹੈ ਵੀ ਵੀਰੋ ਹਲਕਾ ਮੀਂਹ ਜੋ ਕਿ ਘੰਟੇ 2 ਘੰਟੇ ਤੱਕ ਲਗਾਤਾਰ ਵੀ ਪੈ ਸਕਦਾ। ਸੋ ਵੀਰੇ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਜੋ ਦੱਖਣੀ ਤੇ ਪੂਰਬੀ ਭਾਗ ਨੇ ਵੀਰੋ, ਇਹਨਾਂ ਭਾਗਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਬਾਕੀ ਪੱਛਮੀ ਸਰਹੱਦੀ ਖੇਤਰ ਨੇ ਵੀਰੋ, ਜੋ ਕਿ ਮੱਧ ਪੰਜਾਬ ਦਾ ਏਰੀਆ ਵੀ ਉਹਨਾਂ ਦੇ ਵਿੱਚ ਵੀਰੋ ਬਰਸਾਤ ਦੇ ਅਸਾਰ ਥੋੜ੍ਹੇ ਆਪਾਂ ਨੂੰ ਘੱਟ ਦੇਖਣ ਨੂੰ ਮਿਲਣਗੇ। ਬਾਕੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ ਮੌਸਮ ਦੇ ਸੰਬੰਧੀ ਵੀਰੋ ਕੱਲ੍ਹ ਦੇ ਦਿਨ ਦੀ ਵੀਡੀਓ, ਉਹ ਵੀਰੋ ਕੱਲ੍ਹ ਨੂੰ ਦਿਨ ਸਵੇਰ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਸਹੀ ਤੋਂ ਸਹੀ ਫੇਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਇੱਕ ਵਾਰ ਵੀਰੇ ਤੁਹਾਨੂੰ ਦੱਸ ਦਈਏ ਵੀਰੋ ਕਿ ਰਾਤ ਨੂੰ ਤਕਰੀਬਨ ਪੰਜਾਬ ਦੇ 40 ਤੋਂ 45% ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਵੀਰੋ ਦੇਖਣ ਨੂੰ ਮਿਲਣਗੀਆਂ। ਗਰਜ ਚਮਕ ਬੱਦਲਾਂ ਦੀ ਹਲਚਲ ਪੂਰਬੀ ਤੇ ਦੱਖਣੀ ਭਾਗਾਂ ਵਿੱਚ ਦੇਖਣ ਨੂੰ ਮਿਲੇਗੀ। ਧੰਨਵਾਦ ਸਾਰੇ ਵੀਰਾਂ ਦਾ।